ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਸਾਡੇ ਇਸ YouTube channel ਤੇ। ਲੈ ਕੇ ਹਾਜ਼ਰ ਹੋਏ ਅੱਜ ਆਪਾਂ ਇੱਕ ਨਵੀਂ ਕਹਾਣੀ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਇੱਕ ਵਾਰ ਦੀ ਗੱਲ ਹੈ, ਇੱਕ ਪਿੰਡ ਵਿੱਚ ਇੱਕ ਰਾਮੂ ਨਾਂ ਦਾ ਮਜ਼ਦੂਰ ਰਹਿੰਦਾ ਸੀ। ਰਾਮੂ ਇੱਕ ਗਰੀਬ ਪਰਿਵਾਰ ਨਾਲ ਸੰਬੰਧ ਰੱਖਦਾ ਸੀ। ਉਸ ਦੇ ਦੋ ਬੱਚੇ ਸੀ, ਇੱਕ ਕੁੜੀ ਅਤੇ ਇੱਕ ਮੁੰਡਾ। ਰਾਮੂ ਤੇ ਉਸ ਦੀ ਪਤਨੀ ਬੀਨਾ ਦੋਨੇ ਹੀ ਬਹੁਤ ਮਿਹਨਤੀ ਸੀ। ਰਾਮੂ ਕੋਲ ਇੱਕ ਆਟੋ ਸੀ, ਜਿਸ ਨਾਲ ਉਹ ਘਰ ਦਾ ਖਰਚਾ ਚਲਾਉਂਦਾ ਸੀ। ਉਹ ਜੋ ਵੀ ਕਮਾਉਂਦਾ, ਉਸ ਨਾਲ ਉਹਨਾਂ ਦੀ ਰੋਜੀ ਰੋਟੀ ਹੀ ਚੱਲਦੀ ਸੀ। ਉਸ ਦੇ ਬੱਚੇ ਸਰਕਾਰੀ ਸਕੂਲ ਵਿੱਚ ਪੜ੍ਹਦੇ ਸੀ। ਇੱਕ ਦਿਨ ਮੀਂਹ ਪੈ ਰਿਹਾ ਸੀ, ਜਿਸ ਕਰਕੇ ਕੋਈ ਸਵਾਰੀ ਮਿਲਣਾ ਅਸੰਭਵ ਸੀ। ਪਰ ਰਾਮੂ ਸੋਚਣ ਲੱਗਿਆ, ਜੇਕਰ ਅੱਜ ਕੋਈ ਸਵਾਰੀ ਨਾ ਮਿਲੀ ਤਾਂ ਮੈਂ ਆਪਣੇ ਬੱਚਿਆਂ ਨੂੰ ਰੋਟੀ ਕਿੱਥੋਂ ਖਵਾਵਾਂਗਾ? ਉਹ ਆਟੋ ਵਿੱਚ ਬੈਠਾ ਸੋਚ ਰਿਹਾ ਸੀ। ਉਦੋਂ ਹੀ ਇੱਕ ਅਮੀਰ ਔਰਤ ਆਈ ਤੇ ਰਾਮੂ ਨੂੰ ਇੱਕ ਸਲਿੱਪ ਦਿੰਦੇ ਹੋਏ ਕਹਿਣ ਲੱਗੀ ਕਿ ਇਸ ਪਤੇ ਤੇ ਲੈ ਚੱਲੋ। ਰਾਮੂ ਨੇ ਕਿਹਾ, ਮੈਡਮ ਜੀ, ਉਸ ਰੋਡ ਤੇ ਤਾਂ ਪਾਣੀ ਬਹੁਤ ਹੈ, ਜੇਕਰ ਮੇਰਾ ਆਟੋ ਖਰਾਬ ਹੋ ਗਿਆ ਤਾਂ ਫਿਰ ਮੈਂ ਕੀ ਕਰਾਂਗਾ? ਉਹ ਔਰਤ ਕਹਿਣ ਲੱਗੀ, ਜੇਕਰ ਤੂੰ ਮੈਨੂੰ ਅੱਜ ਇਸ ਪਤੇ ਤੇ ਛੱਡ ਦੇਵੇਂਗਾ ਤਾਂ ਮੈਂ ਤੈਨੂੰ ਦੁੱਗਣਾ ਕਿਰਾਇਆ ਦੇਵਾਂਗੀ। ਰਾਮੂ ਪਾਣੀ ਵਿੱਚੋਂ ਵੀ ਹੁੰਦੇ ਹੋਏ ਉਸ ਔਰਤ ਨੂੰ ਲੈ ਕੇ ਚੱਲ ਪਿਆ। ਜਾਂਦੇ ਹੋਏ ਉਹ ਔਰਤ ਰਾਮੂ ਨੂੰ ਉਸ ਦੀ ਜ਼ਿੰਦਗੀ ਬਾਰੇ ਪੁੱਛ ਰਹੀ ਸੀ। ਜਦੋਂ ਉਹ ਔਰਤ ਆਪਣੀ ਮੰਜ਼ਿਲ ਤੇ ਪਹੁੰਚ ਗਈ ਤਾਂ ਉਸ ਨੇ ਰਾਮੂ ਦਾ ਬਹੁਤ ਧੰਨਵਾਦ ਕੀਤਾ। ਪਰ ਜਦੋਂ ਰਾਮੂ ਨੂੰ ਕਿਰਾਇਆ ਦੇਣ ਲਈ ਉਸ ਨੇ ਵੇਖਿਆ ਤਾਂ ਉਸ ਦੇ ਕੋਲ ਪਰਸ ਵੀ ਨਹੀਂ ਸੀ। ਉਸ ਦਾ ਪਰਸ ਤਾਂ ਉਸ ਦੀ ਗੱਡੀ ਵਿੱਚ ਰਹਿ ਗਿਆ ਸੀ, ਜੋ ਕਿ ਰਸਤੇ ਵਿੱਚ ਖਰਾਬ ਹੋ ਗਈ ਸੀ। ਉਸ ਔਰਤ ਨੇ ਰਾਮੂ ਦੇ ਘਰ ਦਾ ਪਤਾ ਪੁੱਛਿਆ ਤੇ ਉਸ ਨੂੰ ਵਿਸ਼ਵਾਸ ਦਿਵਾਇਆ ਕਿ ਮੈਂ ਤੇਰਾ ਕਿਰਾਇਆ ਘਰ ਪਹੁੰਚਾ ਦੇਵਾਂਗੀ। ਰਾਮੂ ਉੱਥੋਂ ਉਦਾਸ ਹੋ ਕੇ ਵਾਪਸ ਆ ਰਿਹਾ ਸੀ ਤਾਂ ਰਸਤੇ ਵਿੱਚ ਉਸ ਦਾ ਆਟੋ ਖਰਾਬ ਹੋ ਗਿਆ। ਉਸ ਆਪਣੇ ਨਾਲ ਦੇ ਦੋਸਤਾਂ ਨੂੰ ਫੋਨ ਕਰਕੇ ਆਟੋ ਮਕੈਨਿਕ ਕੋਲ ਪਹੁੰਚਾ ਦਿੱਤਾ। ਜਦੋਂ ਬਿਨਾਂ ਆਟੋ ਤੋਂ ਘਰ ਪਹੁੰਚਿਆ ਤਾਂ ਉਸ ਦੀ ਘਰਵਾਲੀ ਨੇ ਰਾਮੂ ਤੋਂ ਆਟੋ ਬਾਰੇ ਪੁੱਛਿਆ। ਰਾਮੂ ਨੇ ਬੀਨਾ ਨੂੰ ਸਾਰੀ ਗੱਲ ਦੱਸੀ। ਬੀਨਾ ਕਹਿਣ ਲੱਗੀ ਕਿ ਤੁਸੀਂ ਉਸ ਔਰਤ ਨੂੰ ਆਪਣਾ ਪਤਾ ਤਾਂ ਦੇ ਆਏ, ਪਰ ਖੁਦ ਵੀ ਉਸ ਦੇ ਘਰ ਦਾ ਪਤਾ ਲੈ ਕੇ ਆਉਣਾ ਸੀ। ਜੇਕਰ ਉਹ ਔਰਤ ਖੁਦ ਪੈਸੇ ਦੇਣ ਨਾ ਆਈ ਤਾਂ ਅਸੀਂ ਤਾਂ ਜਾ ਸਕਦੇ ਸੀ। ਇਸ ਤਰ੍ਹਾਂ ਇੱਕ ਹਫ਼ਤਾ ਲੰਘ ਗਿਆ, ਪਰ ਉਹ ਔਰਤ ਰਾਮੂ ਨੂੰ ਪੈਸੇ ਦੇਣ ਨਾ ਆਈ। ਹੁਣ ਰਾਮੂ ਨੂੰ ਲੱਗਣ ਲੱਗਿਆ ਕਿ ਸੱਚਮੁੱਚ ਉਹ ਔਰਤ ਪੈਸੇ ਦੇਣ ਨਹੀਂ ਆਵੇਗੀ। ਇਸੇ ਤਰ੍ਹਾਂ ਹੀ ਦਿਨ ਬੀਤਦੇ ਗਏ। ਰਾਮੂ ਅਤੇ ਬੀਨਾ ਮਜ਼ਦੂਰੀ ਕਰਕੇ ਆਪਣੇ ਘਰ ਦਾ ਗੁਜ਼ਾਰਾ ਕਰਨ ਲੱਗੇ, ਕਿਉਂਕਿ ਆਟੋ ਦੇ ਮਕੈਨਿਕ ਨੇ ਉਹਨਾਂ ਕੋਲੋਂ ਪੰਜ ਹਜ਼ਾਰ ਰੁਪਏ ਮੰਗੇ ਸੀ, ਜੋ ਕਿ ਉਹਨਾਂ ਕੋਲ ਨਹੀਂ ਸੀ। ਇਸ ਲਈ ਮਕੈਨਿਕ ਨੇ ਉਹਨਾਂ ਨੂੰ ਆਟੋ ਨਾ ਦਿੱਤਾ। ਉਸ ਨੇ ਕਿਹਾ ਕਿ ਮੇਰੇ ਪੈਸੇ ਦੇ ਜਾਓ ਤੇ ਆਪਣਾ ਆਟੋ ਲੈ ਜਾਓ। ਪੰਦਰਾਂ ਵੀਹ ਦਿਨ ਬੀਤਣ ਤੋਂ ਬਾਅਦ ਇੱਕ ਆਦਮੀ ਆਇਆ ਤੇ ਰਾਮੂ ਨੂੰ ਨਵਾਂ ਆਟੋ ਅਤੇ ਬਹੁਤ ਸਾਰੇ ਪੈਸੇ ਦੇ ਕੇ ਚਲਾ ਗਿਆ। ਉਸ ਨੇ ਦੱਸਿਆ ਕਿ ਇਹ ਪੈਸੇ ਅਤੇ ਆਟੋ ਉਸ ਔਰਤ ਨੇ ਭੇਜੇ ਹਨ, ਜਿਸ ਨੂੰ ਤੁਸੀਂ ਮੀਂਹ ਵਿੱਚ ਆਪਣੀ ਮੰਜ਼ਿਲ 'ਤੇ ਪਹੁੰਚਾਇਆ ਸੀ। ਰਾਮੂ ਤੇ ਬੀਨਾ ਦੀਆਂ ਅੱਖਾਂ ਵਿੱਚ ਇੱਕਦਮ ਚਮਕ ਆ ਗਈ। ਕੁਝ ਦਿਨਾਂ ਬਾਅਦ ਰਾਮੂ ਦੇ ਘਰ ਉਹ ਔਰਤ ਆਈ। ਉਹ ਰਾਮੂ ਨੂੰ ਦੱਸਣ ਲੱਗੀ ਕਿ ਮੈਂ ਤੇਰਾ ਕਿਰਾਇਆ ਦੇਣ ਵਿੱਚ ਇਸ ਲਈ ਲੇਟ ਹੋ ਗਈ ਕਿਉਂਕਿ ਮੇਰੇ ਪਿਤਾ ਜੀ ਦੀ ਡੈਥ ਹੋ ਗਈ ਸੀ। ਜਿਸ ਪਤੇ 'ਤੇ ਤੂੰ ਮੈਨੂੰ ਪਹੁੰਚਾ ਕੇ ਆਇਆ ਸੀ, ਉੱਥੇ ਮੇਰੇ ਪਿਤਾ ਜੀ ਐਡਮਿਟ ਸੀ। ਮੇਰੇ ਜਾਣ ਤੋਂ ਕਰੀਬ ਅੱਧਾ ਕੁ ਘੰਟਾ ਬਾਅਦ ਮੇਰੇ ਪਿਤਾ ਜੀ ਇਸ ਦੁਨੀਆ ਤੋਂ ਚਲੇ ਗਏ। ਉਹ ਆਖਰੀ ਵਾਰ ਮੈਨੂੰ ਮਿਲਣਾ ਚਾਹੁੰਦੇ ਸੀ। ਤੇਰੀ ਮਿਹਰਬਾਨੀ ਸਦਕਾ ਮੈਂ ਆਪਣੇ ਪਿਤਾ ਜੀ ਨੂੰ ਮਿਲ ਸਕੀ। ਪਿਤਾ ਜੀ ਦੀ ਮੌਤ ਤੋਂ ਦਸ ਦਿਨ ਬਾਅਦ ਤੱਕ ਉਹਨਾਂ ਦਾ ਭੋਗ ਪਾਇਆ। ਇਸ ਲਈ ਮੈਂ ਆਪਣੇ ਪਿਤਾ ਜੀ ਦੇ ਘਰ ਚਲੀ ਗਈ ਸੀ। ਮੈਂ ਆਪਣੇ ਪਿਤਾ ਜੀ ਦੀ ਇਕਲੌਤੀ ਸੰਤਾਨ ਹਾਂ, ਇਸ ਲਈ ਸਭ ਕੁਝ ਮੈਨੂੰ ਹੀ ਕਰਨਾ ਪਿਆ। ਹੁਣ ਜਦੋਂ ਮੈਂ ਵਾਪਸ ਆਈ ਤਾਂ ਮੈਂ ਤੈਨੂੰ ਮਿਲਣ ਲਈ ਚਲੀ ਆਈ। ਮੇਰੇ ਪਿਤਾ ਜੀ ਇੱਕ ਬਹੁਤ ਹੀ ਅਮੀਰ ਆਦਮੀ ਸੀ, ਇਸ ਲਈ ਉਹਨਾਂ ਦਾ ਜੋ ਕੁਝ ਵੀ ਹੈ, ਉਹ ਮੇਰਾ ਹੀ ਹੈ। ਜੇਕਰ ਤੈਨੂੰ ਕਦੇ ਕਿਸੇ ਚੀਜ਼ ਦੀ ਲੋੜ ਪਵੇ ਤਾਂ ਮੈਨੂੰ ਜ਼ਰੂਰ ਯਾਦ ਕਰਨਾ। ਤੂੰ ਮੇਰਾ ਮੁਸ਼ਕਲ ਦੀ ਘੜੀ ਵਿੱਚ ਸਾਥ ਦਿੱਤਾ, ਇਸ ਲਈ ਮੈਂ ਵੀ ਤੇਰੀ ਮਦਦ ਜ਼ਰੂਰ ਕਰਾਂਗੀ। ਫਿਰ ਉਸ ਔਰਤ ਨੇ ਰਾਮੂ ਨੂੰ ਕਿਹਾ ਕਿ ਤੂੰ ਆਪਣੇ ਬੱਚਿਆਂ ਨੂੰ ਵਧੀਆ ਸਕੂਲ ਵਿੱਚ ਪੜ੍ਹਾ, ਇਹਨਾਂ ਦੀ ਪੜ੍ਹਾਈ ਦਾ ਖਰਚਾ ਮੈਂ ਖੁਦ ਉਠਾਵਾਂਗੀ। ਉਸ ਔਰਤ ਦੇ ਕਹਿਣ 'ਤੇ ਰਾਮੂ ਨੇ ਆਪਣੇ ਬੱਚੇ ਵਧੀਆ ਕਨਵੈਂਟ ਸਕੂਲ ਵਿੱਚ ਪੜ੍ਹਨ ਲਈ ਦਾਖਲ ਕਰਵਾ ਦਿੱਤੇ। ਬੱਚੇ ਪੜ੍ਹਨ ਵਿੱਚ ਬਹੁਤ ਹੀ ਹੁਸ਼ਿਆਰ ਸੀ। ਇਸੇ ਤਰ੍ਹਾਂ ਦਿਨ ਬੀਤਦੇ ਗਏ। ਰਾਮੂ ਦੀ ਕੁੜੀ ਨੇ ਆਪਣੀ ਡਿਗਰੀ ਪੂਰੀ ਕਰ ਲਈ। ਡਿਗਰੀ ਕਰਨ ਤੋਂ ਬਾਅਦ ਉਹ ਟੀਚਰ ਦੀ ਨੌਕਰੀ ਕਰਨ ਲੱਗੀ। ਰਾਮੂ ਦਾ ਮੁੰਡਾ ਵੀ ਇੱਕ ਵਧੀਆ ਕੰਪਨੀ ਵਿੱਚ ਨੌਕਰੀ ਕਰਨ ਲੱਗ ਪਿਆ। ਹੁਣ ਰਾਮੂ ਤੇ ਉਸ ਦੀ ਘਰਵਾਲੀ ਬਹੁਤ ਹੀ ਖੁਸ਼ ਸੀ। ਉਹ ਦੋਵੇਂ ਰੱਬ ਦਾ ਸ਼ੁਕਰਾਨਾ ਕਰਦੇ ਤੇ ਉਸ ਔਰਤ ਨੂੰ ਦੁਆਵਾਂ ਦਿੰਦੇ ਰਹਿੰਦੇ, ਜਿਸ ਨੇ ਉਹਨਾਂ ਦੀ ਜ਼ਿੰਦਗੀ ਬਦਲ ਦਿੱਤੀ ਸੀ। ਦੋਸਤੋ, ਮੁਸ਼ਕਲ ਦੀ ਘੜੀ ਵਿੱਚ ਦੂਜਿਆਂ ਦੀ ਮਦਦ ਜ਼ਰੂਰ ਕਰਨੀ ਚਾਹੀਦੀ ਹੈ। ਜੇਕਰ ਰਾਮੂ ਉਸ ਔਰਤ ਦੀ ਮਦਦ ਨਾ ਕਰਦਾ ਤਾਂ ਅੱਜ ਸਿਰਫ ਦਿਹਾੜੀਆਂ ਕਰਦਾ ਹੀ ਰਹਿ ਜਾਂਦਾ। ਉਸ ਦੇ ਬੱਚੇ ਵੀ ਸ਼ਾਇਦ ਆਪਣੀ ਪੜ੍ਹਾਈ ਪੂਰੀ ਨਾ ਕਰ ਸਕਦੇ। ਤੁਹਾਡੇ ਕਹਾਣੀ ਨੂੰ ਲੈ ਕੇ ਕੀ ਵਿਚਾਰ ਹਨ, comment ਕਰਕੇ ਜ਼ਰੂਰ ਦੱਸਣਾ। ਕਹਾਣੀ ਨੂੰ ਪੂਰਾ ਸੁਣਨ ਤੋਂ ਬਾਅਦ ਲਾਈਕ ਸ਼ੇਅਰ ਵੀ ਕਰਨਾ। ਕਹਾਣੀ ਨੂੰ ਪੂਰਾ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਕੱਲ੍ਹ ਕਿਸੇ ਨਵੀਂ ਕਹਾਣੀ ਦੇ ਨਾਲ। ਤਦ ਤੱਕ ਲਈ ਹੱਸਦੇ ਵਸਦੇ ਰਹੋ। ਰੱਬ ਰਾਖਾ।